ਵਾਈਬ ਜੀ ਖਾਨ ਸਾਹਿਬ ਵਾਈਬ ਜੀ ਦੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਮਸਲਾ ਕਿ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜ ਗ੍ਰੰਥੀਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੋਣੀ ਸਾਰੇ ਸਨ ਬਾਬਾ ਜੀ ਹੋਣੀ ਇਹ ਨੇਤਰਾਂ ਤਿਰਾਂ ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਉਥੇ ਇਹ ਵੀ ਜਾਣਦੇ ਨੇ ਅਸੀਂ ਵੀ ਜਾਣਦੇ ਹਾਂ ਬਹੁ ਗਿਣਤੀ ਦੇ ਵਿੱਚ ਸਿੰਘ ਸਨ ਹੁਣ ਸਾਰੇ ਜਣੇ ਇਕੱਠੇ ਬੈਠੇ ਆ ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ ਆਪ ਜੀ ਵੀ ਰੋਕ ਦੇਣਾ ਜਾਂ ਕਿੰਨੇ ਵੀ ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪਛਾਣਤਾ ਕਰਨੀ ਇਹ ਵੀ ਜਿਨ੍ਹਾਂ ਨੇ ਕੀਤਾ ਕੁਛ ਉਹ ਤੇ ਆਪਣਾ ਫਰਜ਼ ਬਣਦਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ 13 13 ਸਿੰਘਾਂ ਨਾਲ ਸੰਬੰਧਿਤ ਕਰਕੇ ਆਪ ਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ ਗੋਲ ਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈ ਗੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ ਤੇਰਾ ਤੇਰਾ ਦੀ ਜਥੇਬੰਦੀ ਨਾਲ ਨਹੀਂ ਸੀ ਉਹਦੇ ਨਾਲ ਜਾਣੇ ਕਰਕੇ ਹੀ ਤੇਰਾ ਤੇਰਾ ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਜਿਹੜੇ ਮੇਰੇ ਵੀਰ ਆਏ ਨੇ ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ ਜਦੋਂ ਇਦਾਂ ਦਾ ਮਸਲਾ ਹੋ ਰਿਹਾ ਵੀ ਜਾਂ ਕਿਵੇਂ ਵੀ ਆਹ ਜਿਹੜੇ ਵੀਰ ਜੀ ਇਦਾਂ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਿਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਾਰੇ ਦੀ ਹਜੂਰੀ ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੇ ਉੱਥੇ ਮੌਜੂਦ ਸਨ ਤੇ ਇਸ ਕਰਕੇ ਵੀਰ ਜੀ ਹੁਣੇ ਸਾਡੇ ਕੋਲ ਚੇਚਾ ਚੱਲ ਕੇ ਆਇਆ ਜੀ ਆਇਆਂ ਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਭਲ ਕੇ ਮੈਨੂੰ ਬਹੁਤ ਮਾਣਿਆ ਮੇਰਾ ਮਨ ਪਰੇਸ਼ਾਨ ਹੋਇਆ ਹੈਗੇ ਵੇਖੋ ਔਰ ਤਦ ਇੱਕ ਕਹਿ ਲਓ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦਿਆਂ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਪਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਮੁਕਤੀ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ মিডিਆ ਬੜਾ ਕੁਝ ਸਾਨੂੰ ਕਹਿੰਦੀ ਹੈ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ ਜੋ ਮੈਂ ਬੋਲ ਕੇ ਕਿ ਆ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਤੇ ਤੇਰਾ-ਤੇਰਾ ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਉਹਨਾਂ ਦੇ ਕਹਿਣ ਤੇ ਆਏ ਸੀ ਤੇ ਮੈਂ ਇਹ ਸੰਗਤ ਦੇ ਭਲੇ ਖੇ ਜੋ ਕਰਦੀ ਐ ਵੀ ਭਾਈ ਇਹਨਾਂ ਦਾ ਕੋਈ ਕਸੂਰ ਨਹੀਂ ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਵੀ ਕਰਦੇ ਧੰਨਵਾਦ ਮਿਸ ਅੰਡਰਸਟੈਂਡਿੰਗ ਆ ਹੋ ਜਾਂਦੀਆਂ ਦਿਓ ਚੀਜ਼ ਨੂੰ ਆਪਜੀ ਮਨ ਤੇ ਲਾਓ ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇੰਦਾ ਦਾ ਸੀ ਜੀ ਆਇਆਂ ਵਾਈ ਗੁਜੀ ਖਾਲਸਾ ਵਾਈ ਗੁਜੀ ਖਾਲਸਾ ਵਾਈ ਗੁਜੀ ਖਾਲਸਾ ਵਾਈ ਗੁਜੀ ਖਾਲਸਾ ਵਾਈ ਗੁਜੀ ਦੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਮਸਲਾ ਕਿ ਸ਼ਹੀਦ ਭਾਈ ਸੰਗਦੇ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜ ਗ੍ਰਾਂਧੀਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੁਣ ਹੀ ਸਾਰੇ ਸਨ ਬਾਬਾ ਜੀ ਹੁਣੀ ਇਹ ਨੇਤਰਾਂ ਤਿਰਾਂ ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਉਥੇ ਇਹ ਵੀ ਜਾਣਦੇ ਨੇ ਅਸੀਂ ਵੀ ਜਾਣਦੇ ਹਾਂ ਬਹੁ ਗਿਣਤੀ ਦੇ ਵਿੱਚ ਸਿੰਘ ਸਨ ਹੁਣ ਸਾਰੇ ਜਣੇ ਇਕੱਠੇ ਬੈਠੇ ਆ ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ ਆਪਜੀ ਵੀ ਰੋਕਦੇ ਰਏ ਕਿੰਨੇ ਵੀ ਉਹ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪ੍ਰਸ਼ਾਨਤਾ ਕਰਨੀ ਇਹ ਵੀ ਜਿਨ੍ਹਾਂ ਨੇ ਕੀਤਾ ਕੁਛ ਉਹ ਤੇ ਆਪਣਾ ਫਰਜ਼ ਬਣਦਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ 13 13 ਸਿੰਘਾਂ ਨਾਲ ਸੰਬੰਧਿਤ ਕਰਕੇ ਆਪਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ ਗੋਲ ਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲੋਂ ਨਹੀਂ ਸੀ ਉਹ ਉਹਦੇ ਨਾਲ ਜਾਣੇ ਕਰਕੇ ਹੀ 13-13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਜਿਹੜੇ ਮੇਰੇ ਵੀਰ ਆਏ ਨੇ ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ ਜਦੋਂ ਇਦਾਂ ਦਾ ਮਸਲਾ ਹੋ ਰਵੇ ਜਾਂ ਕਿਵੇਂ ਵੀ ਆਹ ਜਿਹੜੇ ਵੀਰ ਜੀ ਇਦਾਂ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਿਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਾਰੇ ਦੀ ਹਜ਼ੂਰੀ ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੀ ਉੱਥੇ ਮੌਜੂਦ ਸਨ ਇਸ ਕਰਕੇ ਵੀਰ ਜੀ ਹੁਣੀ ਸਾਡੇ ਕੋਲ ਚੇਚਾ ਚੱਲ ਕੇ ਆਏ ਆ ਜੀ ਆ ਇਹਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਦ ਰਕੇ ਮੈਨੂੰ ਬਹੁਤ ਮਾਣ ਆ ਮੇਰਾ ਮਨ ਪਰੇਸ਼ਾਨ ਹੋਇਆ ਹੈ ਕਿ ਵੇਖੋ ਔਰ ਤਦਾ ਇੱਕ ਕਹਿ ਲੋ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦਿਆਂ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਪਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਮੁਕਤੀ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ মিডিਆ ਬੜਾ ਕੁਝ ਸਾਨੂੰ ਕਹਿੰਦੀ ਆ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ ਜੋ ਮੈਂ ਬੋਲ ਕੇ ਕਿ ਅਭੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਤੇ 13 ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸਾਂ ਉਹਨਾਂ ਦੇ ਕਹਿਣ ਤੇ ਆਏ ਸੀ ਤੇ ਮੈਂ ਇਸ ਸੰਦਰ ਦੇ ਭਲੇ ਖੇਚੋ ਕੱਢਦੀ ਆ ਵੀ ਭਾਈ ਇਹਨਾਂ ਦਾ ਕੋਈ ਕਸੂਰ ਨਹੀਂ ਅਸੀਂ ਵੀ ਆਪਣੇ ਵੱਲੋਂ ਜੀ ਆਣ ਵੀ ਕਰਦੇ ਧੰਨਵਾਦ ਮਿਸ ਅੰਡਰਸਟੈਂਡਿੰਗ ਆ ਹੋ ਜਾਂਦੀਆਂ ਤੇ ਉਸ ਚੀਜ਼ ਨੂੰ ਆਪ ਜੀ ਮੰਨ ਤੇ ਨਾ ਲਾਓ ਮੈਂ ਵੀ ਬੇਨਤੀ ਕਰਦੀ ਕਿ ਕਿ ਸਮਾਂ ਹੀ ਇਦਾਂ ਦਾ ਸੀ जी आयम वाहेगुरु जी का ख़ाल वाहेगुरू जी